ਨਮਸਕਾਰ ਜੀ, ਤੁਸੀਂ ਵੇਖ ਰਹੇ ਹੋ ਏਕਤਾ ਲਹਿਰ ਨਿਊਜ਼ ਤੇ ਮੈਂ ਹਾਂ ਤੁਹਾਡਾ ਆਪਣਾ ਸੁਸ਼ੀਲ ਢਿੰਗੜਾ। ਅੱਜ ਅਸੀਂ ਪਹੁੰਚੇ ਹਾਂ ਨਕੋਦਰ ਦੇ ਸਿਵਲ ਹਸਪਤਾਲ ਦੇ ਵਿੱਚ ਤਾਜ਼ਾ ਜਾਣਕਾਰੀ ਲੈਣ ਲਈ, ਜੋ ਕਰੋਨਾ ਮਹਾਮਾਰੀ ਫੈਲੀ ਉਹਦੇ ਬਾਰੇ ਤਾਜ਼ਾ ਜਾਣਕਾਰੀ ਦੇਣ ਦੇ ਲਈ ਇੱਥੋਂ ਦੇ ਐਸਐਮਓ ਮੈਡਮ ਭੁਪਿੰਦਰ ਕੌਰ ਜੀ ਦੇ ਕੋਲੋਂ, ਜੋ ਕਿ ਨਕੋਦਰ ਸ਼ਹਿਰ ਦੇ ਵਿੱਚ ਅਸੀਂ ਅਪੀਲ ਕਰਨਾ ਚਾਹੁੰਦੇ ਹਾਂ ਏਕਤਾ ਲਹਿਰ ਨਿਊਜ਼ ਰਾਹੀਂ ਕਿ ਜਿਹੜੀਆਂ ਅਫਵਾਹਾਂ ਫੈਲਦੀਆਂ, ਅਫਵਾਹਾਂ ਤੇ ਬਿਲਕੁਲ ਧਿਆਨ ਨਾ ਦਿਓ ਅਤੇ ਜਿੰਨੀ ਦੇਰ ਕੋਈ ਤੁਹਾਨੂੰ ਪ੍ਰਸ਼ਾਸਨ ਰਿਪੋਰਟ ਨਹੀਂ ਦਿੰਦਾ, ਉਨੀ ਦੇਰ ਉਸ ਅਫਵਾਹ ਤੇ ਵਿਸ਼ਵਾਸ ਨਾ ਕਰੋ। ਅਤੇ ਤੁਹਾਨੂੰ ਲੈ ਚਲਦੇ ਹਾਂ ਅੰਦਰ ਮੈਡਮ ਐਸਐਮਓ ਭੁਪਿੰਦਰ ਕੌਰ ਜੀ ਦੇ ਕੋਲ ਅੱਜ ਦੀ ਤਾਜ਼ਾ ਹਾਲਾਤ ਬਾਰੇ। ਕੈਮਰਾਮੈਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, ਏਕਤਾ ਲਹਿਰ ਨਿਊਜ਼, ਨਕੋਦਰ। ਜੀ ਮੈਡਮ, ਅੱਜ ਦੇ ਮਾਹੌਲ ਦੇ ਵਿੱਚ, ਅੱਜ ਦੀ ਡੇਟ ਦੇ ਵਿੱਚ ਨਕੋਦਰ ਦਾ ਕੀ ਹੈਗਾ ਜੀ ਇਹ ਕੋਵਿਡ-19 ਦੇ ਬਾਰੇ?
ਐਜ਼ ਆਫ now ਸਾਡਾ ਨਕੋਦਰ ਟਾਊਨ ਦੇ ਵਿੱਚ ਕੋਈ ਪੋਜ਼ਿਟਿਵ ਕੇਸ ਨਹੀਂ ਰਿਪੋਰਟ ਹੋਇਆ। ਅਸੀਂ ਸੈਂਪਲਿੰਗ ਕਰ ਰਹੇ ਹਾਂ ਰੋਜ਼। ਕੱਲ ਅਸੀਂ 7 ਸੈਂਪਲ ਲਏ ਸੀ ਥਰੋਟ ਸਵੈਬ, ਅੱਜ ਅਸੀਂ 35 ਥਰੋਟ ਸਵੈਬ ਲਏ ਆ, ਜਿਨ੍ਹਾਂ ਚੋਂ ਕਿ 12 ਪੁਲਿਸਮੈਨ ਨੇ, 2 ਪ੍ਰੈਗਨੈਂਟ ਲੇਡੀਜ਼ ਨੇ ਤੇ 20 ਦੂਸਰੇ ਪੇਸ਼ੈਂਟ ਨੇ ਤੇ ਉਹਨਾਂ ਦੀ ਰਿਪੋਰਟ ਕੱਲ ਸ਼ਾਮ ਤੱਕ ਆ ਜਾਏਗੀ। ਬਾਕੀ ਅਫਵਾਹਾਂ ਫੈਲਦੀਆਂ ਰਹਿੰਦੀਆਂ ਨੇ ਕਿ ਜੀ ਪੋਜ਼ਿਟਿਵ ਕੇਸ ਆਇਆ। ਇਸ ਤਰ੍ਹਾਂ ਕੱਲ ਸਾਨੂੰ ਇੱਕ ਖਬਰ ਮਿਲੀ ਸੀ ਕਿ ਸ਼ਾਇਦ ਇੱਥੇ ਕੋਈ ਸਵੀਟ ਸ਼ਾਪ ਤੇ ਲੜਕਾ ਕੰਮ ਕਰਦਾ ਸੀਗਾ, ਉਹ ਹਿਮਾਚਲ ਗਿਆ ਤੇ ਉੱਥੇ ਜਾ ਕੇ ਪੋਜ਼ਿਟਿਵ ਆਇਆ। ਫਿਰ ਅਸੀਂ ਪਤਾ ਕੀਤਾ ਕਿ ਉਹ ਲੜਕਾ 30 ਸ਼ਾਪ ਤੇ ਜਾ ਕੇ ਪਤਾ ਕੀਤਾ ਕਿ 30 ਤਰੀਕ ਦਾ ਲੜਕਾ ਇੱਥੋਂ ਗਿਆ ਹੋਇਆ ਤੇ ਹਿਮਾਚਲ 'ਚ ਉਹਦਾ 3 ਦਿਨ ਪਹਿਲਾਂ ਟੈਸਟ ਹੋਇਆ, ਪੋਜ਼ਿਟਿਵ ਆਇਆ। ਸੋ ਅਸੀਂ ਉਸ ਸਵੀਟ ਸ਼ਾਪ ਤੇ ਜਿਹੜੇ ਹੋਰ ਲੜਕੇ ਕੰਮ ਕਰਦੇ ਆ, ਉਹਨਾਂ ਸਾਰਿਆਂ ਦੇ ਵੀ ਅੱਜ ਇੱਥੇ ਥਰੋਟ ਸਵੈਬ ਲਏ ਹੈਗੇ, ਚਾਰ ਹੋਰ ਲੜਕਿਆਂ ਦੇ ਥਰੋਟ ਸਵੈਬ ਲਏ ਆ ਐਂਡ ਹੋਪਫੁਲੀ ਸਾਰਾ ਠੀਕ ਠਾਕ ਰਹੇਗਾ। ਸੋ ਐਜ਼ ਆਫ now ਸਾਡੇ ਕੋਲ ਨਕੋਦਰ ਅਰਬਨ ਏਰੀਆ ਤੋਂ, ਜਿਹੜਾ ਕਿ ਐਸਡੀਐਚ ਨਕੋਦਰ ਦੇ ਅੰਡਰ ਆਉਂਦਾ ਹੈ, ਉਹਦੇ 'ਚ ਕੋਈ ਪੋਜ਼ਿਟਿਵ ਕੇਸ ਅਜੇ ਰਿਪੋਰਟ ਨਹੀਂ ਹੋਇਆ ਸਾਡੇ ਕੋਲ।
ਹੋਰ ਮੈਡਮ, ਕੋਈ ਇਸ ਤੋਂ ਇਲਾਵਾ ਵੀ ਸੈਂਪਲ ਹੈ ਕੋਈ?
ਇਸ ਤੋਂ ਇਲਾਵਾ ਨਕੋਦਰ ਸ਼ਹਿਰ ਦੇ ਵਿੱਚ ਅਸੀਂ ਪਹਿਲਾਂ ਵੀ ਦੋ ਵਾਰੀ ਸੈਂਪਲਿੰਗ ਕਰ ਚੁੱਕੇ ਹਾਂ।
ਨਕੋਦਰ ਸ਼ਹਿਰ ਦੇ ਵਿੱਚ?
ਇੱਕ ਵਾਰੀ ਫਸਟ ਟਾਈਮ ਅਸੀਂ 32 ਸੈਂਪਲ ਲਏ ਸੀ, ਫਿਰ 52 ਸੈਂਪਲ ਲਏ ਸੀ, ਕੱਲ 7 ਸੈਂਪਲ ਲਏ ਹੈ ਤੇ ਅੱਜ ਸਾਡੇ 35 ਸੈਂਪਲਸ ਲਏ ਹੈ। ਹੁਣ ਅਸੀਂ ਰੋਜ਼ ਹੀ ਡੇਲੀ ਸੈਂਪਲਿੰਗ ਕਰਾਂਗੇ। ਅਸੀਂ ਆਪਣੀ ਟੀਮ ਬਣਾ ਲਈ ਹੋਈ ਹੈ। ਸੋ ਹਰ ਰੋਜ਼ ਅਸੀਂ ਤਕਰੀਬਨ 50 ਦੇ ਕਰੀਬ ਸੈਂਪਲ ਲੈਣ ਦੀ ਕੋਸ਼ਿਸ਼ ਕਰਾਂਗੇ ਰੋਜ਼, ਐਵਰੀ ਡੇ।
ਰਿਪੋਰਟ ਜਿਹੜੀ ਰੂਟੀਨ ਬਾਅਦ ਕਿੰਨੀ ਦੇਰ ਬਾਅਦ?
ਰੂਟੀਨ ਨੈਕਸਟ ਡੇ ਸ਼ਾਮ ਤੱਕ ਰਿਪੋਰਟ ਆ ਜਾਂਦੀ, ਕਿਉਂਕਿ ਅਸੀਂ ਇੱਥੋਂ ਸੈਂਪਲ ਜਲੰਧਰ ਭੇਜੀਦੇ ਆ, ਫਿਰ ਅੰਮ੍ਰਿਤਸਰ ਜਾਂਦੇ ਆ ਤੇ ਅੰਮ੍ਰਿਤਸਰ ਤੋਂ ਅਗਲੇ ਦਿਨ ਸ਼ਾਮ ਤੱਕ ਰਿਪੋਰਟ ਆ ਜਾਂਦੀ ਹੈ ਇਨ ਰੂਟੀਨ ਸਾਡੇ ਕੋਲ।
ਜਿਹੜੀ ਹਲਵਾਈ ਸ਼ਾਪ ਕੋਈ ਹੈ, ਉੱਥੇ ਕਿੰਨੇ ਸੈਂਪਲ ਲਏ?
ਉੱਥੋਂ ਅਸੀਂ ਚਾਰ ਸੈਂਪਲ ਲਏ ਹੈਗੇ ਲੜਕਿਆਂ ਦੇ, ਹਾਂਜੀ।
ਇਸ ਤੋਂ ਇਲਾਵਾ ਜੀ ਇੱਕ ਮਿਸ਼ਨ ਫਤਿਹ ਜੋ, ਉਹਦੇ ਬਾਰੇ ਵੀ ਦੱਸ ਦਿਓ।
ਹਾਂਜੀ, ਮਿਸ਼ਨ ਫਤਿਹ 'ਚ ਇਹੀ ਹੈਗਾ ਕਿ ਅਸੀਂ ਸਭ ਨੇ ਕਰੋਨਾ ਤੇ ਰਲ ਕੇ ਫਤਿਹ ਪਾਉਣੀ ਹੈ। ਉਹਦੇ ਲਈ ਸਾਨੂੰ ਪ੍ਰੀਕਾਸ਼ਨਸ ਵਰਤਣੀਆਂ ਪੈਣੀਆਂ ਨੇ। ਉਹ ਜਿਸ ਤਰ੍ਹਾਂ ਕਿ ਅਸੀਂ ਬਾਰ-ਬਾਰ ਦੱਸ ਚੁੱਕੇ ਹਾਂ, ਸਭ ਤੋਂ ਅਹਿਮ ਹੈਗਾ ਕਿ ਸੋਸ਼ਲ ਡਿਸਟੈਂਸਿੰਗ ਮੇਨਟੇਨ ਕੀਤੀ ਜਾਵੇ, ਬਿਨਾਂ ਜ਼ਰੂਰਤ ਤੋਂ, ਬਿਨਾਂ ਕੰਮ ਤੋਂ ਘਰੋਂ ਨਾ ਨਿਕਲਿਆ ਜਾਵੇ। ਲੋਕਾਂ ਨੂੰ ਲੋਕਡਾਊਨ ਖੁੱਲ੍ਹਣ ਤੇ ਸ਼ਾਇਦ ਇਹ ਗਲਤਫਹਿਮੀ ਹੋ ਗਈ ਹੈ ਕਿ ਜੀ ਕਰੋਨਾ ਹੁਣ ਖਤਮ ਹੋ ਗਿਆ, ਇਸ ਕਰਕੇ ਸਾਨੂੰ ਅਲਾਉ ਕੀਤਾ ਜਾ ਰਿਹਾ। ਇਹ ਗੱਲ ਬਿਲਕੁਲ ਨਹੀਂ ਹੈ। ਸਗੋਂ ਹੁਣ ਕਰੋਨਾ ਫੈਲਣ ਦਾ ਖਤਰਾ ਜ਼ਿਆਦਾ ਹੈ, ਕਿਉਂਕਿ ਪਹਿਲਾਂ ਤਾਂ ਜ਼ਬਰਦਸਤੀ ਲੋਕਾਂ ਨੂੰ ਘਰਾਂ 'ਚ ਠਹਿਰਾਇਆ ਹੋਇਆ ਸੀ ਕਰਫਿਊ ਲਗਾ ਕੇ, ਪੁਲਿਸ ਦੀ ਸਖਤਾਈ ਨਾਲ। ਹੁਣ ਇਹ ਸਾਡੀ ਜ਼ਿੰਮੇਵਾਰੀ ਜ਼ਿਆਦਾ ਬਣਦੀ ਹੈ, ਕਿਉਂਕਿ ਹੁਣ ਲੋਕ ਘਰਾਂ ਤੋਂ ਬਾਹਰ ਨਿਕਲਣਾ ਸ਼ੁਰੂ ਹੋ ਗਏ ਹੈ ਤੇ ਇਸ ਕਰਕੇ ਸਪਰੈਡ ਹੋਣ ਦਾ ਖਤਰਾ ਜ਼ਿਆਦਾ ਹੈ। ਜਦੋਂ ਕਿ ਬਹੁਤ ਜ਼ਰੂਰੀ ਹੋਵੇ ਤਾਂ ਹੀ ਘਰੋਂ ਨਿਕਲਿਆ ਜਾਵੇ, ਸੋਸ਼ਲ ਡਿਸਟੈਂਸ ਮੇਨਟੇਨ ਕੀਤਾ ਜਾਵੇ, ਬਾਰ-ਬਾਰ ਹੱਥ ਧੋਤੇ ਜਾਣ, ਮਾਸਕ ਜ਼ਰੂਰ ਪਹਿਨਿਆ ਜਾਵੇ। ਸੋ ਸਾਰੀਆਂ ਪ੍ਰੀਕਾਸ਼ਨਸ ਦਾ ਖਿਆਲ ਰੱਖਿਆ ਜਾਵੇ। ਥੁੱਕਣਾ ਬਿਲਕੁਲ ਨਹੀਂ ਹੈ, ਕਿਉਂਕਿ ਇਹਨਾਂ ਚੀਜ਼ਾਂ ਨਾਲ ਹੀ ਕਰੋਨਾ ਫੈਲਦਾ ਹੈ ਤੇ ਇਹਨਾਂ ਚੀਜ਼ਾਂ ਦਾ ਬਿਲਕੁਲ ਧਿਆਨ ਰੱਖਿਆ ਜਾਵੇ ਤੇ ਤਾਂ ਹੀ ਅਸੀਂ ਕਰੋਨਾ ਤੇ ਫਤਿਹ ਪਾ ਸਕਦੇ ਹਾਂ।
ਹਾਲੇ ਵੀ ਅਸੀਂ ਦੇਖਿਆ ਸ਼ਹਿਰ 'ਚ ਕਈ ਬੰਦੇ ਮਾਸਕ ਨਹੀਂ ਲਾਉਂਦੇ ਜਾਂ
ਅਸੀਂ ਦੇਖੋ ਜੀ ਹਮੇਸ਼ਾ ਕੋਸ਼ਿਸ਼ ਕਰੀਦੀ ਹੈ, ਪੁਲਿਸ ਨੂੰ ਵੀ ਕੰਟੈਕਟ ਕਰਦਾ ਇਮੀਡੀਏਟਲੀ, ਉਹਨਾਂ ਨੂੰ ਵੀ ਚਲਾਨ ਕਰਨ ਲਈ ਕਹੀਦਾ। ਬਾਹਰ ਵੀ ਅਸੀਂ ਹਸਪੀਟਲ ਦੇ ਬਾਹਰ ਵੀ ਵਾਸ਼ ਬੇਸਨ ਸੋਪ ਰੱਖਿਆ ਹੋਇਆ ਕਿ ਜਿਹਨੇ ਹਸਪੀਟਲ ਦੇ ਅੰਦਰ ਵੀ ਆਣਾ, ਸਾਬਣ ਨਾਲ ਹੱਥ ਧੋ ਕੇ ਤੇ ਮਾਸਕ ਪਾ ਕੇ ਹਸਪੀਟਲ ਦੇ ਅੰਦਰ ਆਓ। ਕੋਈ ਵੀ ਵਾਧੂ ਬੰਦਾ ਅੰਦਰ ਨਾ ਆਵੇ। ਜੇ ਕੋਈ ਪੇਸ਼ੈਂਟ ਨੂੰ ਜ਼ਰੂਰਤ ਹੈ ਤਾਂ ਉਹਦੇ ਨਾਲ ਇੱਕ ਅਟੈਂਡੈਂਟ ਹੀ ਆਵੇ। ਅਦਰਵਾਈਜ਼ ਮਤਲਬ ਜਿੱਥੇ ਵੀ ਹੋ ਸਕੇ ਸਾਰੇ ਜਣੇ ਰਲ ਮਿਲ ਕੇ ਕੋਸ਼ਿਸ਼ ਕਰੀਏ, ਲੋਕਾਂ ਨੂੰ ਸਮਝਾਈਏ ਕਿ ਮਾਸਕ ਜ਼ਰੂਰ ਪਹਿਨਿਆ ਜਾਵੇ ਤੇ ਆਪਣੀ ਸਮਾਜਿਕ ਜ਼ਿੰਮੇਵਾਰੀ ਦੇ ਪ੍ਰਤੀ ਅਸੀਂ ਆਪਣਾ ਪੂਰਾ ਧਿਆਨ ਦਈਏ, ਤਾਂ ਹੀ ਅਸੀਂ ਕਰੋਨਾ ਤੇ ਫਤਿਹ ਪਾ ਸਕਦੇ ਹਾਂ।